ਕਿ ਪਹਿਲਾਂ ਇੱਕ ਡਰਾਈਵਰ ਨੇ ਗੱਲ ਸੁਣਾਈ। ਕਹਿੰਦਾ ਕਿ ਮੈਂ ਪਿੰਡ ਨੂੰ ਜਾਣਾ ਸੀ।
ਅੱਛਾ।
ਤੇ ਮੈਨੂੰ ਸਾਧਨ ਨਾ ਮਿਲੇ ਤੇ ਹਨੇਰਾ ਹੋ ਗਿਆ। ਕਹਿੰਦਾ ਯਾਰ, ਮੈਂ ਕਿਹਾ ਯਾਰ ਕਾਹ ਤੇ ਚੱਲੀਏ ਯਾਰ? ਕਹਿੰਦਾ ਮੈਂ ਡਾਕਟਰ ਕੋਲੇ ਗਿਆ, ਕਹਿੰਦਾ ਮੈਂ ਡਾਕਟਰ ਨੂੰ ਮੈਂ ਕਿਹਾ ਜੀ ਮਰੀਜ਼ ਨੂੰ ਜਾ ਕੇ ਦੇਖ ਲਓਗੇ? ਕਹਿੰਦਾ ਹਾਂਜੀ।
ਅੱਛਾ।
ਕਹਿੰਦਾ ਵੀ ਕਿੰਨੀ ਫੀਸ ਆ? ਕਹਿੰਦਾ ਵੀ 300 ਤਾਂ ਜਾਣ ਦਾ ਹੀ ਲੈਂਦੇ ਆ ਬਾਈ।
ਅੱਛਾ।
ਕਿਉਂਕਿ ਕਹਿੰਦਾ ਗੱਡੀ ਤੇ ਜਾਣਾ ਹੁੰਦਾ, ਤੇਲ ਮੱਚ ਜਾਂਦਾ।
ਹਾਂ।
ਤੇ ਉਹ ਕਹਿੰਦਾ ਜੀ ਦਿੱਤਾ, ਚਲੋ ਫਿਰ।
ਅੱਛਾ।
ਕੱਢੋ ਗੱਡੀ। ਉਹਨੂੰ ਗੱਡੀ 'ਚ ਬੈਠਾ ਡਾਕਟਰ ਦੀ ਜੀ, ਘਰੇ ਆ ਗਿਆ। ਡਾਕਟਰ ਨੂੰ ਆ ਕੇ 300 ਰੁਪਈਆ ਫੜਾਤਾ ਬਾਹਰ 'ਚ। ਉਹ ਕਹਿੰਦਾ ਮਰੀਜ਼ ਕਿੱਥੇ ਆ? ਕਹਿੰਦਾ ਮਰੀਜ਼ ਪਤਾ ਨਹੀਂ ਕਿੱਧਰ ਉੱਠ ਗਿਆ, ਹੁਣ ਤੁਸੀਂ ਜਾਓ ਯਾਰ। ਚੱਲ ਤੁਸੀਂ ਆਓ ਤਾਂ 300 ਲੈ ਲਓ ਕਹਿੰਦਾ।
ਹਾਂ।
ਉਹ ਕਹਿੰਦਾ ਯਾਰ ਆਹ ਕੀ ਮਤਲਬ ਹੈ, ਐਵੇਂ 300 ਦੇਤਾ ਤੂੰ?
ਹਾਂ।
ਕਹਿੰਦਾ ਨਹੀਂ ਬਾਈ, ਮੈਂ ਅੱਡੇ 'ਚ ਟੈਕਸੀ ਵਾਲਾ 500 ਮੰਗਦਾ ਹੀ ਪੁੱਛਿਆ ਸੀ, ਤੂੰ 200 ਘੱਟ 'ਚ ਆ ਗਿਆ। ਕਹਿੰਦਾ ਉਹ ਟੈਕਸੀ ਦੇ ਥਾਂ ਤੇ ਡਾਕਟਰ ਨੂੰ ਹੀ ਵਰਤ ਗਿਆ।
ਜਾ ਯਾਰ। ਹਾਂ।
ਹਨਾ? ਉਹ ਦੂਜਾ ਕਹਿੰਦਾ ਆਪਾਂ ਐ ਨਹੀਂ, ਆਪਾਂ ਘੱਟ ਥੋੜੀ ਐ। ਜੇ ਆਪਾਂ ਡਾਕਟਰ ਬਣ ਜਾਈਏ ਨਾ, ਆਪਾਂ ਮਰੀਜ਼ ਨੂੰ ਕਾਇਦੇ ਨਾਲ ਸਮਝਾਵਾਂਗੇ।
ਉਹ ਕਿਵੇਂ?
ਵੀ ਭਾਈ ਜਿਹੜਾ ਤੇਰਾ ਇਹ ਸਰੀਰ ਹੈ, ਇਹ ਇੱਕ ਟਰਾਂਸਪੋਰਟ ਹੈ ਪੂਰੀ।
ਸਾਰੀ।
ਇਹ ਪੂਰੀ ਧਰਤੀ ਹੈ। ਇਹਦੇ ਵਿੱਚ ਗੱਡੀਆਂ ਚੱਲਦੀਆਂ।
ਅੱਛਾ।
ਅੱਡੋ ਅੱਡੀ ਗੱਡੀਆਂ ਦੇ ਰੰਗ ਵੀ ਆ ਕੰਪਨੀਆਂ ਦੇ।
ਅੱਛਾ।
ਜਿਵੇਂ ਲਾਲ ਸੈੱਲ, ਚਿੱਟੇ ਸੈੱਲ, ਪੀਲੇ ਸੈੱਲ ਹਨ।
ਹਾਂ।
ਉਹ ਗੱਡੀਆਂ ਅੱਡੋ ਅੱਡੀ ਰੰਗ ਦੀਆਂ।
ਅੱਛਾ।
ਐਕਸੀਡੈਂਟ ਵੀ ਹੁੰਦੀਆਂ, ਮਰਦੀਆਂ ਵੀ ਐ।
ਅੱਛਾ।
ਫਿਰ ਨਵੀਆਂ ਵੀ ਆਉਂਦੀਆਂ ਏਜੰਸੀ ਚੋਂ ਨਿਕਲ ਕੇ।
ਅੱਛਾ।
ਦੇਖ, ਟਰਾਂਸਪੋਰਟ ਹੈ ਇਹ।
ਬਹੁਤ ਤਕੜੀ।
ਤਕੜੀ ਟਰਾਂਸਪੋਰਟ ਆ ਅੰਦਰੋਂ। ਕਹਿੰਦਾ ਜਿਵੇਂ ਹੁਣ ਆਪਣੇ ਸਰੀਰ ਨੂੰ ਮੈਸੇਜ ਦੇਣਾ ਦਿਮਾਗ ਨੂੰ। ਆਪਾਂ ਮਤਲਬ ਕਿ ਮੈਂ ਕੋਈ ਚੀਜ਼ ਸੋਚ ਲਈ। ਸੋਚ ਲਈ ਤਾਂ ਹੁਣ ਮੈਂ ਜਦੋਂ ਸੋਚਣੀ, ਉਦੋਂ ਪਹਿਲਾਂ ਜਿਹੜੇ ਉਹ ਸੈੱਲ ਆ ਉਹਨਾਂ ਨੇ ਭੱਜਣਾ ਹੈ।
ਅੱਛਾ।
ਗੱਡੀ ਨੇ ਸਪੀਡ ਨਾਲ ਜਾਣਾ, ਦਿਮਾਗ ਨੂੰ ਜਾ ਕੇ ਮੈਸੇਜ ਦੇਣਾ।
ਹਾਂ, ਜਿਵੇਂ ਚੁੰਡੀ ਵੱਢਦੇ ਆਪਾਂ।
ਵੀ ਆਹ ਚੀਜ਼ ਆ, ਜੇ ਤੇਰੇ ਮੈਂ ਚੁੰਡੀ ਵੱਢੀ ਤੇ ਉਹਨੇ ਭੱਜ ਕੇ ਜਾ ਕੇ ਦੱਸਣਾ ਵੀ ਇਹਦੇ ਚੁੰਡੀ ਵੱਢੀ।
ਹਾਂ।
ਮਾੜਾ ਜਿਹਾ ਦਰਦ ਕਰ।
ਅੱਛਾ।
ਫੇਰ ਅਖੇ ਦਰਦ ਹੁੰਦਾ ਹੈ।
ਅੱਛਾ।
ਮੈਂ ਕਿਹਾ ਫੇਰ ਤਾਂ ਸਿਰਾ ਹੀ ਆ। ਕਹਿੰਦਾ ਯਾਰ ਸਾਰਾ ਹੀ ਟਰਾਂਸਪੋਰਟ ਮਹਿਕਮਾ ਹੈ ਇਹ।
ਅੱਛਾ।
ਜਿਵੇਂ ਬਾਹਰ ਗੱਡੀਆਂ ਖਤਮ ਹੋਈ ਜਾਂਦੀਆਂ, ਨਵੀਆਂ ਆਈ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਸੈੱਲ ਘਟ ਗਏ, ਫਲਾਨਾ ਘਟ ਗਿਆ ਨਾ, ਬੰਦਾ ਬਿਮਾਰ ਹੋ ਗਿਆ, ਕੰਪਨੀ ਫੇਲ ਹੋ ਜਾਂਦੀ ਹੈ।
ਅੱਛਾ।
ਕੰਪਨੀ ਫੇਲ ਹੋ ਜਾਂਦੀ ਹੈ, ਮਾਲਕ ਵਿਚਾਰੇ ਫੇਲ ਹੋ ਜਾਂਦੇ ਆ।
ਹਾਂ।
ਫਿਰ ਉਹ ਵਿਚਾਰੇ ਖਤਮ ਹੋ ਜਾਂਦੇ ਆ। ਫਿਰ ਬਾਹਰੋਂ ਜਿਹੜੇ ਡਾਕਟਰ ਹੈ, ਇਹ ਇੱਕ ਬੀਮੇ ਦਾ ਕੰਮ ਕਰਦੇ ਆ, ਇੰਸ਼ੋਰੈਂਸ ਦਾ।
ਅੱਛਾ।
ਇਹ ਉਹਨਾਂ ਨੂੰ ਫਿਰ ਪੈਸਾ ਦਿੰਦੇ ਆ।
ਅੱਛਾ।
ਹਨਾ, ਬਾਹਰੋਂ ਸਹਾਇਤਾ ਦਿੰਦੇ ਆ ਵੀ ਤੁਸੀਂ ਦਿਲ ਨਾ ਛੱਡੋ, ਗੱਡੀਆਂ ਨਵੀਆਂ ਪਾਓ।
ਅੱਛਾ।
ਚਲਾਓ।
ਹਾਂ।
ਅਸੀਂ ਤੁਹਾਡੀ ਹੈਲਪ ਕਰਦੇ ਹਾਂ।
ਆਪਦੇ ਕੋਲੋਂ ਦੀ ਗੱਡੀਆਂ ਦਿੰਦੇ ਆ ਪਹਿਲਾਂ, ਹਨਾ?
ਪਹਿਲਾਂ ਆਪਦੇ ਕੋਲੋਂ ਗੱਡੀਆਂ ਵੀ ਕਈ ਵਾਰੀ ਇੱਧਰੋਂ ਭੇਜਦੇ ਆ, ਬਾਹਰੋਂ ਥੈਲੀਆਂ 'ਚ ਪਾ ਕੇ ਨਹੀਂ ਭੇਜਦੇ, ਚਿੱਟੇ ਸੈੱਲ, ਲਾਲ ਸੈੱਲ।
ਹਾਂ।
ਗੱਡੀਆਂ ਇੱਧਰੋਂ ਭੇਜ ਦਿੰਦੇ ਆ ਬਣੀਆਂ ਬਣਾਈਆਂ ਬਾਹਰਲੀਆਂ।
ਵੀ ਤੁਸੀਂ ਚਲਾਓ ਯਾਰ, ਦਿਲ ਨਾ ਛੱਡੋ।
ਹਾਂ। ਹਾਂ।
ਮਾਲਕ ਫੇਰ ਉੱਠ ਖੜਦਾ, ਫੇਰ ਚਲਾਉਂਦਾ, ਫੇਰ ਉਹ ਆਪਦੀਆਂ ਗੱਡੀਆਂ ਪਾਉਣ ਲੱਗ ਜਾਂਦੇ ਉੱਥੇ ਹੀ ਅੰਦਰ ਕੰਪਨੀ ਚੋਂ ਹੀ।
ਹੂੰ। ਅੱਛਾ।
ਫੇਰ ਛੱਡ ਦਿੰਦੇ ਆ ਰੋਡ ਤੇ, ਚੱਲੀ ਜਾਂਦੀਆਂ, ਫੇਰ ਚੱਲ ਪੈਂਦਾ ਸਿਸਟਮ।
ਅੱਛਾ, ਅੱਡੋ ਅੱਡੀ ਮਹਿਕਮੇ ਆ ਹਨਾ?
ਮੈਂ ਕਿਵੇਂ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜਦੋਂ ਬੰਦਾ ਮਰ ਜਾਂਦਾ ਹੈ, ਆਪਾਂ ਕਹਿ ਦਿੰਦੇ ਹਾਂ ਵੀ ਦੁਨੀਆ ਖਤਮ ਹੋ ਗਈ ਹੈ ਨਾ, ਉਹ ਕੰਮ ਹੁੰਦਾ ਹੈ।
ਹੂੰ। ਹਾਂ। ਉਹਦਾ ਪਰਲੋ ਹੀ ਆ ਜਾਂਦੀ ਉਹਨਾਂ ਦੀ।
ਪਰਲੋ ਆ ਜਾਂਦੀ ਆ ਉਦੋਂ, ਮਤਲਬ ਕਿ ਸਾਰਾ ਸਿਸਟਮ ਹੀ ਉਥਲ ਪੁਥਲ ਹੋ ਜਾਂਦਾ ਹੈ, ਧਰਤੀ ਸਾਰੀ ਖਤਮ ਹੋ ਜਾਂਦੀ ਹੈ, ਪੂਰੇ ਦੇ ਪੂਰੇ ਸਭ ਗੱਡੀਆਂ ਬੰਦੇ ਨਸ਼ਟ ਹੋ ਜਾਂਦੇ ਅੰਦਰ।
ਸਾਰੀ ਧਰਤ ਵੀ ਖਤਮ ਹੋ ਜਾਂਦੀ। ਹਾਂ।
ਪਰ ਦੇਖੋ ਆਪਾਂ ਨੂੰ ਸੋਚ ਹੈ ਵੀ ਆਪਾਂ ਜਿਉਂਦੇ ਕਿਵੇਂ ਆ।
ਹਾਂ।
ਦੇਖੋ ਸਿਸਟਮ ਕਿਵੇਂ ਆ, ਜਿਹੜੀਆਂ ਅੱਖਾਂ ਇਹਨਾਂ ਨੇ ਫੋਟੋ ਖਿੱਚਣੀ ਹੈ ਬੰਦੇ ਦੀ, ਮੈਂ ਤੈਨੂੰ ਦੇਖ ਰਿਹਾ, ਮੈਂ ਇਹਦੇ ਵੱਲ ਵੇਖ ਰਿਹਾ, ਇਹ ਫਟਾਫਟ ਜਾ ਕੇ ਮੈਸੇਜ ਦਿੰਦੀਆਂ ਵੀ ਇੱਧਰ ਆਹ ਦੇਖੀ ਜਾਂਦਾ, ਆਹ ਦੇਖੀ ਜਾਂਦਾ, ਖਿੱਚੀ ਫੋਟੋ ਕਰਾਂ ਖਿੱਚੀ, ਹਨਾ।
ਹਾਂ। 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 ਹਾਂ।
ਜਦੋਂ ਆਪਾਂ ਮਾਲ ਖਾਂਦੇ ਹਾਂ, ਉਹ ਅੰਦਰ ਜਾ ਕੇ ਸੈੱਲ ਦੱਸਦੇ ਆ, ਭੱਜ ਕੇ ਪਹੁੰਚਦੇ ਉੱਥੇ ਵੀ ਇਹਨੇ ਖਾ ਲਿਆ, ਹੁਣ ਮਾੜਾ ਜਿਹਾ ਨਸ਼ਾ ਕਰ ਇਹਨੂੰ।
ਹਾਂ।
ਹੈਂ ਯਾਰ, ਕਿਆ ਦਿਮਾਗ ਹੈ ਰੱਬ ਨੇ ਯਾਰ ਕਿਵੇਂ ਬਣਾਇਆ, ਦੇਖ ਲੈ, ਐਂ ਥੋੜੀ ਸਰੀਰ ਊਂ ਹੀ ਤੁਰਿਆ ਫਿਰਦਾ।
ਹਾਂ। ਪਰ ਜੇ ਨਹੀਂ ਖਾਂਦੇ, ਨਹੀਂ ਜੇ ਨਹੀਂ ਖਾਂਦੇ ਫਿਰ ਝੰਡਾ ਵੀ ਚੱਕ ਲੈਂਦੇ ਹਨਾ।
ਫੇਰ ਜੇ ਨਹੀਂ ਖਾਂਦੇ ਫਿਰ ਉਹ ਜਿਹੜੇ ਡਰਾਈਵਰ ਆ ਗੱਡੀਆਂ ਰੋਕ ਦਿੰਦੇ ਆ, ਬੰਦਾ ਪੈ ਜਾਂਦਾ, ਗੱਡੀਆਂ ਖੜ ਜਾਂਦੀਆਂ ਸਾਈਡ ਤੇ ਜਿੱਥੇ ਜਿੱਥੇ ਖੜੀਆਂ, ਮਾਲ ਪਹੁੰਚਦਾ ਹੀ ਨਹੀਂ ਟਿਕਾਣੇ ਤੇ।
ਹਾਂ। ਅੱਛਾ।
ਬੰਦਰਗਾਹ ਦੇ ਸਿੱਪ ਖੜਾ ਹੁੰਦਾ ਆਇਆ ਖਾਲੀ, ਉਹ ਫਿਰ ਰੌਲਾ ਪਾਉਂਦੇ ਆ ਉਧਰੋਂ ਉਹ ਵੀ ਭਾਈ ਮਾਲ ਪਹੁੰਚਾਓ, ਤੇ ਡਰਾਈਵਰ ਕਹਿੰਦੇ ਸਾਡੀ ਹੜਤਾਲ ਹੈ, ਅੱਜ ਨਸ਼ਾ ਨਹੀਂ ਪਹੁੰਚਿਆ, ਠੀਕ ਹੈ, ਮਾਲ ਬੰਦ ਹੋ ਗਿਆ।
ਹਾਂ। ਅੱਛਾ। ਹਾਂ। ਅੱਛਾ।
ਫਿਰ ਉਹ ਅੰਦਰਲਾ ਪ੍ਰਧਾਨ ਮੰਤਰੀ ਹੈ ਜਿਹੜਾ, ਉਹ ਸੰਦੇਸ਼ ਦਿੰਦਾ ਵੀ ਭੇਜਿਆ ਜਾਵੇ ਨਸ਼ਾ।
ਹੂੰ। ਹਾਂ। ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ ਹਨਾ।
ਹਾਂ, ਕਈ ਵਾਰੀ ਤਾਂ ਵਿਚਾਰਾ ਫਸਿਆ ਹੁੰਦਾ ਅਮਲੀ ਵੀ ਪਿਆ ਹੁੰਦਾ, ਕੋਈ ਦਿੰਦਾ ਨਹੀਂ।
ਹਾਂ। ਹਾਂ। ਹਾਂ।
ਫਿਰ ਉਹਨੂੰ ਕਈ ਵਾਰੀ ਕੋਈ ਹੋਰ ਗੋਲੀ ਗੱਟਾ ਦਿੰਦੇ ਆ ਜਿਹਦੇ ਨਾਲ ਮਾੜਾ ਮੋਟਾ ਡਰਾਈਵਰ ਤੁਰਦੇ ਆ।
ਖਜ਼ਾਨਾ। ਹਾਂ।
ਫਿਰ ਗੱਡੀਆਂ ਹੌਲੀ ਜਾਂਦੀਆਂ, ਜਾਣੀ ਉਹ ਸਪੀਡ ਨਾਲ ਨਹੀਂ ਜਾਂਦੀਆਂ, ਜਾਣੀ ਐ ਵੱਜਦੀਆਂ ਜਾਂਦੀਆਂ ਇੱਕ ਦੂਜੇ 'ਚ, ਜਾਣੀ ਮਾਲ ਪਹੁੰਚਾ ਦਿੰਦੇ ਆ ਵਿਚਾਰੇ।
ਅੱਛਾ। ਅੱਛਾ।
ਪਰ ਉਹ ਨਜ਼ਾਰਾ ਨਹੀਂ।
ਅੱਛਾ।
ਜਦੋਂ ਮਾਰਿਆ ਕਾਰਡ ਡੋਡਿਆਂ ਦਾ, ਫੇਰ ਜਿਹੜੀ ਲਾਈਟ ਹੁੰਦੀ ਆ ਲਾਲ ਹਰੀ ਨਹੀਂ ਵੇਂਹਦੇ ਉਹ ਆ ਜਾਂਦੇ ਆ ਗੋਲੀ ਵਾਂਗੂ।
ਹਾਂ। ਹਾਂ। ਹਾਂ।
ਫੇਰ ਸੈਪ ਵਾਲਿਆਂ ਨੂੰ ਪਤਾ ਹੁੰਦਾ ਵੀ ਦੂਜਾ ਵੀ ਲਿਆਓ ਨੇੜੇ, ਇਹ ਤਾਂ ਭਰਤਾ।
ਅੱਛਾ। ਆਇਆ।
ਹਾਂ, ਤੇ ਉਹ ਕਹਿੰਦਾ ਜਦੋਂ ਆਪਾਂ ਕਹਿੰਦਾ ਮਤਲਬ ਕਿ ਬੰਦਾ ਆ ਗਿਆ, ਫੇਰ ਉਹਨੂੰ ਪਤਾ ਵੀ ਸਿਸਟਮ ਹੈ ਜਿਹੜਾ ਰੋਡ ਖਰਾਬ ਹੋ ਗਿਆ ਜਿੱਥੋਂ ਗੱਡੀਆਂ ਚੱਲਦੀਆਂ।
ਹਾਂ। ਹੂੰ। ਆਹ ਰੋਡ ਖਰਾਬ ਹੋ ਜਾਂਦੇ ਫਿਰ ਕੀ ਕਰਦੇ ਆ?
ਹਾਂ, ਜਦੋਂ ਜਮਾ ਰੋਡ ਖਰਾਬ ਹੋ ਗਿਆ, ਫੇਰ ਕਹਿੰਦਾ ਭਾਰਤਮਾਲਾ ਰੋਡ ਕੱਢੀਦਾ।
ਉਹ ਕਿਵੇਂ?
ਭਾਰਤਮਾਲਾ ਰੋਡ ਕੱਢਣਾ ਵੱਡਾ ਬਾਹਰੇ ਬਾਹਰ ਜਮਾ, ਕਿਉਂਕਿ ਉਹ ਬਾਈਪਾਸ ਸਰਜਰੀ ਕਹਿੰਦੇ ਆ ਉਹਨੂੰ।
ਅੱਛਾ। ਅੱਛਾ। ਅੱਛਾ।
ਕਹਿੰਦਾ ਫੇਰ ਉਹ ਭਾਰਤਮਾਲਾ ਰੋਡ ਕੱਢੀਦਾ ਵੀ ਹੁਣ ਗੱਡੀਆਂ ਐ ਨਹੀਂ ਜਾਣਗੀਆਂ।
ਅੱਛਾ।
ਕਹਿੰਦਾ ਫੇਰ ਉਹਨੂੰ ਤਾਂ ਹੀ ਦੱਸਦਾ ਡਾਕਟਰ ਵੀ ਭਾਈ ਤੂੰ 2 ਮਹੀਨੇ 3 ਮਹੀਨੇ 6 ਮਹੀਨੇ ਬਚਤ ਰੱਖਣੀ ਹੈ।
ਹਾਂ, ਵੀ ਰੋਡ ਕੱਚਾ ਆ ਜੇ।
ਕਿਉਂ ਆਪਾਂ ਰੋਡ ਹੁਣ ਜਦੋਂ ਬਣਾਉਂਦੇ ਸੀ ਸੀਮੈਂਟ ਵਾਲਾ, ਉਹ ਤੇ ਗੱਟੇ ਸੱਟ ਕੇ ਉਹ ਕਹਿੰਦੇ ਨਾ ਗੱਡੀ ਨਾ ਚੜਾਇਓ ਇੱਥੇ ਹਲੇ, ਰੋਡ ਬਹਿ ਜੂ।
ਹਾਂ। ਹਾਂ। ਹਾਂ।
ਫਿਰ ਉਹ ਦੱਸਦੇ ਆ ਵੀ ਹਜੇ ਇਹ ਨਾ ਪੂਰੇ ਧਿਆਨ ਨਾਲ ਗੱਡੀਆਂ ਚਲਾਉਣੀਆਂ ਵੀ ਰੋਡ ਹਜੇ ਕੱਚਾ ਹੈ, ਨਵਾਂ ਰੋਡ ਹੈ ਤੇ ਮਿੱਟੀ ਘੱਟਾ ਨਹੀਂ ਪੈਣ ਦੇਣਾ, ਠੀਕ ਹੈ।
ਅੱਛਾ। ਹਾਂ। ਹਾਂ।
ਜੇ ਮਿੱਟੀ ਘੱਟਾ ਪੈ ਗਿਆ ਡਰਾਈਵਰਾਂ ਨੂੰ ਭੁਲੇਖਾ ਪੈ ਜਾਣਾ ਵੀ ਰੋਡ ਬੰਦ ਹੈ, ਤੇ ਜੇ ਫਿਰ ਗੱਡੀਆਂ ਨਾ ਚੜੀਆਂ ਰੋਡ ਤੇ ਸਮਝ ਲੈ ਕੰਮ ਖਤਮ ਹੈ।
ਹੂੰ।
ਕਿਉਂ ਨਾ ਚਿੱਟੀ ਜਾਵੇ, ਨਾ ਲਾਲ ਜਾਵੇ, ਨਾ ਪੀਲੀ ਜਾਵੇ, ਕੋਈ ਨਹੀਂ ਜਾਣੀ।
ਇਹਦਾ ਡਰਾਈਵਰ ਬਹੁਤ ਸੌਖੇ ਤਰੀਕੇ ਨਾਲ ਸਮਝਾ ਦਿੰਦਾ ਜੇ ਡਾਕਟਰ ਹੋਵੇ ਹਨਾ।
ਹਾਂ, ਉਹ ਕਹਿੰਦਾ ਫੇਰ ਰੋਡ ਬੰਦ ਆ ਉਹ, ਫੇਰ ਉਧਰਲੇ ਰੋਡ ਤੇ ਤਾਂ ਸਾਡੇ ਪਹਿਲਾਂ ਹੀ ਬੈਰੀਕੇਡ ਲਾਏ ਪਏ ਆ, ਉਹ ਤਾਂ ਬੰਦ ਕਰ ਹੀ ਦਿੱਤੇ।
ਹਾਂ ਹਾਂ ਹਾਂ। ਅੱਛਾ।
ਕੱਲਾ ਭਾਰਤ ਮਾਲਾ ਹੀ ਚੱਲਦਾ ਤੇਰਾ, ਤੇ ਭਾਰਤ ਮਾਲਾ ਤੇ ਵੀ ਤੂੰ ਮੂਹਰੇ ਮਿੱਟੀ ਘੱਟਾ ਪਾ ਲਿਆ ਤੇ ਉਧਰ ਵੀ ਨਾ ਗੱਡੀਆਂ ਗਈਆਂ, ਗੱਲ ਖਤਮ ਹੋ ਗਈ।
ਅੱਛਾ। ਹਾਂ।
ਪਰਲੋ ਆ ਗਈ, ਲੋਕ ਭੁੱਖੇ ਮਰ ਜਾਣਗੇ ਜਦੋਂ ਡਰਾਈਵਰਾਂ ਨੇ ਮਾਲ ਹੀ ਨਾ ਪਹੁੰਚਾਇਆ, ਬਸ ਖਤਮ।
ਅੱਛਾ। ਹਾਂ। ਹੂੰ।
ਠੀਕ ਹੈ ਫਿਰ।
ਇਹਦਾ ਬੜਾ ਤਕੜਾ ਜੁਗਾੜ ਆ ਹਨਾ।
ਹਾਂ, ਦੇਖ ਲੈ ਕਿੱਡਾ ਟਰਾਂਸਪੋਰਟ ਹੈ ਯਾਰ ਇਹ, ਕੋਈ ਨਾਰਮਲ ਚੀਜ਼ ਨਹੀਂ ਹੈਗੀ।
ਹਾਂ।
ਅੰਦਰ ਢਾਬੇ ਢੂਬੇ ਸਾਰਾ ਕੁਛ ਹੈ।
ਅੱਛਾ।
ਹਾਂ, ਉਹ ਹੈ ਰੋਟੀ ਪਾਣੀ ਸਾਰਾ ਪਹੁੰਚਦਾ ਹੈ।
ਹਾਂ।
ਹਾਂ, ਐਵੇਂ ਨਹੀਂ ਭੱਜੇ ਫਿਰਦੇ ਡਰਾਈਵਰ।
ਅੱਛਾ।
ਗੱਡੀਆਂ ਬਹੁਤ ਖਤਮ ਹੁੰਦੀਆਂ, ਕਿੰਨੀਆਂ ਗੱਡੀਆਂ ਖਤਮ ਹੋਈ ਜਾਂਦੀਆਂ, ਨਵੀਆਂ ਆਈ ਜਾਂਦੀਆਂ ਕੰਪਨੀ ਚੋਂ, ਵੇਖ ਵਿੱਚ ਹੀ ਕੰਪਨੀ ਹੈ।
ਐਕਸੀਡੈਂਟ ਵੀ ਹੋ ਗਿਆ ਹਨਾ।
ਹੁੰਦੇ ਆ, ਲਾਲ ਸੈੱਲ ਖਤਮ ਹੋ ਗਏ, ਬਣ ਗਏ, ਖਤਮ ਹੋ ਗਏ, ਬਣ ਗਏ।
ਹੂੰ।
ਠੀਕ ਹੈ। ਕਈ ਵਾਰੀ ਬੱਕਰੀ ਦਾ ਦੁੱਧ ਆਪਾਂ ਨਹੀਂ ਪਿਆਉਂਦੇ, ਬੱਕਰੀ ਦਾ ਦੁੱਧ ਆ ਨਾ, ਉਦੋਂ ਅੰਦਰ ਮੰਨ ਲਾ ਵੀ ਕੋਈ ਉਹੋ ਜਿਹਾ ਜੁਗਾੜ ਹੁੰਦਾ, ਨਵਾਂ ਢਾਬਾ ਖੁੱਲਦਾ, ਉਦੋਂ ਉਹਨਾਂ ਨੂੰ ਹੁੰਦਾ ਵੀ ਅੱਜ ਹੁਣ ਕੁਲਫੀ ਆਊਗੀ ਦੁੱਧ ਵਾਲੀ।
ਹੂੰ। ਹਾਂ। ਅੱਛਾ। ਅਹ
ਹਾਂ, ਡਰਾਈਵਰ ਫਿਰ ਸ਼ੌਂਕ ਨਾਲ ਚੂਸਦੇ ਆ ਉਹ ਬੱਕਰੀ ਦਾ ਦੁੱਧ।
ਅੱਛਾ। ਅਹ
ਹਾਂ, ਉਹ ਹੁੰਦਾ ਅੱਡੋ ਅੱਡੀ ਕੰਪਨੀਆਂ ਨੂੰ ਜਾਂਦਾ, ਜਿਵੇਂ ਲਾਲ ਰੰਗ ਵਾਲਿਆਂ ਨੂੰ ਜਾਣਾ ਤਾਂ ਲਾਲ ਵਾਲਿਆਂ ਨੂੰ ਹੀ ਜਾਣਾ।
ਅੱਛਾ। ਅੱਛਾ।
ਹੁਣ ਆਪਾਂ ਨੂੰ ਪਤਾ ਲਾਲ ਸੈੱਲ ਪੀਲੇ ਸੈੱਲ, ਕਹਿੰਦਾ ਉਹਨਾਂ ਦੇ ਕਹਿੰਦਾ ਕੰਪਨੀਆਂ ਇਹ ATC ਆ, ਫਲਾਨੀ ਆ, ਐਂ ਚੱਲਦੀਆਂ।
ਅੱਛਾ।
ਕਹਿੰਦਾ ਮੱਲੀ ਮੋਟਰ ਚੱਲ ਰਹੀ ਹੈ ਅੰਦਰ, ਹਿਸਾਬ ਦੇਣਾ ਉਹਨਾਂ ਨੇ ਸਾਰਾ।
ਹਾਂ। ਹਾਂ। ਅੱਛਾ।
ਹਾਂ, ਜਾਣੀ ਜਦੋਂ ਸਮਝ ਲਓ ਭਾਰਤ ਮਾਲਾ ਰੋਡ ਨਿਕਲ ਗਿਆ, ਦੁਨੀਆ ਦਾ ਅੰਤ ਆ ਗਿਆ।
ਅੱਛਾ।
ਠੀਕ ਹੈ, ਕਿਉਂਕਿ ਉਦੋਂ ਬਾਅਦ ਉਹਨਾਂ ਕੋਲੇ ਧਰਤੀ ਨਹੀਂ ਬਚੀ ਕੋਈ, ਕੱਲਾ ਉਹ ਭਾਰਤ ਮਾਲਾ ਰੋਡ ਹੀ ਹੈ, ਸਮਝ ਲਓ ਵਰਲਡ ਵਾਰ ਲੱਗਣ ਵਾਲੀ ਹੈ।
ਹਾਂ। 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 ਆਪਣੇ ਵੀ ਭਾਰਤ ਮਾਲਾ ਨਿਕਲਿਆ ਹੈ।
ਹੁਣ ਆਪਣੇ ਨਿਕਲਿਆ ਨਾ, ਹੁਣ ਵਰਲਡ ਵਾਰ ਲੱਗਣ ਵਾਲੀ ਹੈ।
ਹਾਂ। ਇਹ ਬਾਈਪਾਸ ਸਰਜਰੀ ਹੋ ਗਈ ਹੈ ਨਾ।
ਇਹ ਬਾਈਪਾਸ ਸਰਜਰੀ ਹੋ ਗਈ, ਹੁਣ ਇਹਦੇ ਉੱਤੇ ਕੁਛ ਨਹੀਂ।
ਸਹੀ ਗੱਲ ਹੈ ਯਾਰ।
ਠੀਕ ਹੈ, ਤੇ ਹੁਣ ਭਾਰਤ ਮਾਲਾ ਰੋਡ 'ਚ ਵੀ ਰਾਜਸਥਾਨ 'ਚ ਖੱਡੇ ਪੈ ਗਏ, ਗੱਡੀਆਂ ਖੜ ਗਈਆਂ ਨਾ।
ਹੂੰ। ਹਾਂ। ਖੜ ਗਈਆਂ।
ਹੁਣ ਗੱਡੀਆਂ ਵਾਲੇ ਦੱਸ ਕਿੱਧਰ ਜਾਣ, ਭਾਰਤ ਮਾਲਾ ਬੰਦ ਹੋ ਗਿਆ ਤਾਂ ਹੁਣ ਉਹ ਗੱਡੀਆਂ ਵਾਲੇ ਤਾਂ ਚੱਕਰਾਂ 'ਚ ਪੈ ਗਏ ਨਾ।
ਹਾਂ, ਨਾ ਉਤਰ ਸਕਦੇ ਆ।
ਹਾਂ, ਵੀ ਕਿੱਧਰ ਨੂੰ ਉਤਾਰ ਗਏ, ਕਿੱਧਰ ਦੀ ਲਿਜਾਈਏ ਯਾਰ, ਤੰਗ ਹੋ ਗਏ ਨਾ।
ਹਾਂ।
ਆਈ ਇਹ ਸਿਸਟਮ ਹੈ, ਜਦੋਂ ਭਾਰਤ ਮਾਲਾ ਨਿਕਲਿਆ ਸਮਝ ਲਓ ਵਰਲਡ ਵਾਰ ਲੱਗੂਗੀ, ਦੁਨੀਆ ਖਤਮ ਹੈ।
ਅੱਛਾ। ਹਾਂ।
ਠੀਕ ਹੈ, ਵੀ ਉਹ ਤਾਂ ਕਹਿੰਦੇ ਆ ਵੀ ਭਾਰਤ ਮਾਲਾ ਰੋਡ ਨਿਕਲਣ ਤੋਂ ਬਾਅਦ ਮੰਨ ਲਓ ਕੋਈ ਬੁਨਿਆਦ ਨਹੀਂ ਹੈ ਉਹ ਧਰਤੀ ਦੀ, ਉਹ ਕਦੋਂ ਕਦੋਂ ਵੀ ਬਾਹਰ ਆ ਸਕਦੀ ਹੈ, ਕਦੋਂ ਵੀ ਭਾਰਤ ਮਾਲਾ ਵੀ ਨਸ਼ਟ ਹੋ ਸਕਦਾ ਹੈ।
ਹਾਂ। ਹਾਂ, ਟੈਂਪਰੇਰੀ ਆ। ਹਾਂ, ਤੁਰੀ ਜਾਂਦੀ ਰਾਹ 'ਚ ਹੀ ਖੜ ਸਕਦੀ ਗੱਡੀ।
ਹਾਂ, ਉਦੋਂ ਬਾਅਦ ਹੱਲ ਕੋਈ ਨਹੀਂ, ਬਸ ਉਹ ਇੱਕ ਰੋਡ ਜਿਹੜਾ ਬਣਾਤਾ, ਇੱਕ ਇੰਡੀਆ ਦੀ ਕੰਪਨੀ ਬਣਾਉਂਦੀ ਹੈ ਭਾਰਤ ਮਾਲਾ, ਮਟੀਰੀਅਲ ਵੀ ਮਾੜਾ ਹੁੰਦਾ।
ਹੂੰ। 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 ਹਾਂ।
ਠੀਕ ਹੈ। ਹੁਣ ਕਈ ਵਾਰ ਤਾਂ ਦੂਜੇ ਰੋਡ ਜੋੜ ਦਿੰਦੇ ਆ ਵਿੱਚ, ਉਹ ਪੈਚ ਵਰਕ ਵੀ ਹੁੰਦਾ ਹੈ।
ਅੱਛਾ।
ਜਿਹੜਾ ਚੰਨੀ ਨੇ ਨਹੀਂ ਕਿਹਾ ਸੀ ਅਸੀਂ ਪੈਚ ਵਰਕ ਕੀਤਾ ਹੈ। ਪੈਚ ਵਰਕ ਵੀ ਹੁੰਦਾ ਰੋਡਾਂ ਦਾ।
ਅੱਛਾ।
ਕਈ ਵਾਰ ਆਪਾਂ ਸੁਣਦੇ ਆ ਨਾ ਵੀ ਆ ਨਾੜ ਕੱਟੀ ਗਈ, ਗਾਂਹ ਪਲਾਸਟਿਕ ਦੀ ਪਾ ਕੇ ਜੋੜਤੀ। ਐ ਲੱਕੜ ਦੇ ਪੁਲ ਵੀ ਰੱਖਦੇ ਆ ਵਿੱਚ।
ਅੱਛਾ।
ਵੀ ਗੱਡੀਆਂ ਟੱਪੀ ਜਾਣ।
ਹਾਂ, ਪੈਂਚਰ ਵੀ ਲਾ ਦਿੰਦੇ ਆ ਹਨਾ।
ਪੈਂਚਰ ਵੀ ਲੱਗਦਾ ਹੈ, ਪੈਚ ਵਰਕ ਹੁੰਦਾ ਹੈ।
ਹਾਂ।
ਠੀਕ ਹੈ, ਕਿਉਂਕਿ ਉਹ ਹੁੰਦਾ ਜਿਵੇਂ ਪਾਈਪਾਂ ਜਾਂਦੀਆਂ ਪਾਣੀ ਵਾਲੀਆਂ, ਦੂਜੀਆਂ ਡੀਜ਼ਲ ਵਾਲੀਆਂ, ਉਹਨਾਂ ਦਾ ਵੀ ਧਿਆਨ ਰੱਖਣਾ ਹੁੰਦਾ ਵੀ ਕੋਈ ਪਾਈਪ ਲਾਈਨ ਰਾਹ ਚੋਰੀ ਨਾ ਹੋ ਜੇ, ਲੀਕ ਨਾ ਹੋ ਜੇ।
ਹਾਂ।
ਠੀਕ ਹੈ, ਹੁਣ ਕਰਨ ਵਾਲੇ ਤਾਂ ਕਰ ਲੈਣਗੇ ਚੋਰੀ, ਪਰ ਉੱਥੇ ਵਾਲੇ ਲੋਕਾਂ ਦਾ ਨੁਕਸਾਨ ਬਹੁਤ ਹੋ ਜਾਣਾ ਜਿੱਥੇ ਲੀਕ ਹੋ ਗਈ ਉਹ।
ਹਾਂ।
ਜਿਵੇਂ ਹੁਣ ਪਾਕਿਸਤਾਨ 'ਚ ਟੈਂਕਰ ਪਲਟ ਗਿਆ ਸੀਗਾ ਕਿਰਾ ਪੈਟਰੋਲ ਵਾਲਾ, ਤੇ ਕਿੰਨੇ ਲੋਕ ਮੱਚ ਗਏ ਸੀ ਬਾਈ।
ਹਾਂ।
ਠੀਕ ਹੈ ਨਾ?
ਇਹ ਅੰਦਰ ਵੀ ਐ ਹੁੰਦਾ?
ਤੇ ਅੰਦਰ ਵੀ ਆਹੀ ਹਾਲ ਆ।
ਹਾਂ।
ਕਿੰਨੇ ਬੰਦੇ ਮਰ ਜਾਣੇ ਆ। ਠੀਕ ਹੈ ਨਾ? ਇਹ ਸੇਮ ਕਹਾਣੀ ਹੈ ਬੰਦੇ ਦੀ ਤੇ ਬਾਹਰ ਦੀ।
ਹਾਂ।
ਜਿੰਨੀ ਬਾਹਰ ਦੁਨੀਆ ਫਿਰਦੀ ਹੈ, ਇੰਨੀ ਆਪਣੇ ਅੰਦਰ ਸਰੀਰ 'ਚ ਫਿਰਦੀ ਹੈ।
ਹਾਂ।
ਦੇਖ ਲੈ, ਉਵੇਂ ਹੀ ਡਾਕੀਏ ਸਾਰਾ ਕੁਝ ਅੰਦਰ ਚੱਲੀ ਜਾਂਦਾ ਹੈ। ਇਸ ਕਰਕੇ ਜਿਹੜੇ ਅੰਦਰਲੇ ਰੋਡ ਹੈ, ਉਹਨਾਂ ਦੀ ਸਫਾਈ ਰੱਖਿਆ ਕਰੋ। ਉਹਨਾਂ ਨੂੰ ਕਲੀਨ ਰੱਖਿਆ ਕਰੋ।
ਰੋਡਾਂ ਦੇ ਸਿਰ ਤੇ ਹੀ ਆ।
ਰੋਡਾਂ ਦੇ ਸਿਰ ਤੇ ਹੀ ਹੈ। ਇਹ ਭਾਰਤ ਮਾਲਾ ਨਿਕਲ ਗਿਆ, ਪਛਤਾਓਗੇ।
ਹਾਂ।
ਠੀਕ ਹੈ, ਫਿਰ ਭਾਰਤ ਮਾਲਾ ਨਵਾਂ ਨਹੀਂ ਬਣਦਾ ਮੁੜ ਕੇ।
ਸਹੀ ਗੱਲ ਆ।
ਮੁੜ ਕੇ ਗਈ ਆਈ ਖੇਡ। ਆ ਜਿਹੜੇ ਪੁਰਾਣੇ ਰੋਡ ਆ, ਉਹਨਾਂ ਨੂੰ ਹੀ ਸਾਂਭ ਕੇ ਰੱਖੋ। ਆਪਾਂ ਨੂੰ 92 ਬਣਾਉਣ ਦੀ ਲੋੜ ਨਹੀਂ।